ਜਿਹ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ, ਤਹ ਨਰ ਹਰ ਅੰਤਰ ਨਹੀਂ Nanak ਸਾਚੀ ਮਾਨ।
ਇਹ ਗੱਲ ਸੱਚ ਕਰਕੇ ਮੰਨ ਲਓ, ਜਿਹੜੇ ਘਰ ਦੇ ਵਿੱਚ ਰਾਮ ਹੈ, ਸਿਮਰਨ ਰਾਮ ਨਾਲ ਜੁੜਿਆ ਹੋਇਆ ਜਿਹੜਾ
ਹੂੰ ਹੂੰ
ਰਾਮ ਦਾ, ਰਾਮ ਦੀ ਸਿਮਰਤੀ, ਰਾਮ ਦੀ ਯਾਦ ਕਾਇਮ ਹੈ ਜਿਹੜੇ ਹਿਰਦੇ ਵਿੱਚ
ਹਾਂਜੀ।
ਹਰ ਵਕਤ,
ਹੂੰ ਹੂੰ
ਉਹ ਨਰ ਮੁਕਤਾ ਹੈ।
ਹੂੰ
ਉਹ ਜਿਹਦੇ ਜਿਉਂਦਾ ਹੀ ਮੁਕਤ ਹੈ,
ਹੂੰ
ਉਹਦੇ ਨਾਲ ਚਾਰ ਹਰ ਚ ਕੋਈ ਫਰਕ ਨਹੀਂ।
ਹਾਂਜੀ
ਇਸ ਗੱਲ ਨੂੰ ਸੱਚ ਕਰਕੇ ਮੰਨਣਾ ਚਾਹੀਦਾ। ਕਈ ਵਾਰ ਇਹ ਗੱਲ ਵੀ ਦੁਹਰਾਤੀ, ਕਈ ਪੱਖਾਂ ਤੋਂ ਦੁਹਰਾਤੀ ਇਹ ਗੱਲ।
ਹਾਂਜੀ। ਇੱਥੇ ਇੱਕ ਥੋੜਾ ਜਿਹਾ ਭੁਲੇਖਾ ਪੈਂਦਾ ਜੇ ਘੱਟ ਤੇ ਸਿਹਾਰੀ ਹੈ, ਆਮ ਭਾਸ਼ਾ ਵਿੱਚ ਘੱਟ ਦਾ ਹੁੰਦਾ ਵੀ ਥੋੜਾ ਸਿਮਰੋ।
ਉਹ ਘੱਟ ਹੁੰਦਾ ਹੈ, ਘੱਟ ਘੱਟ ਵਿੱਚ ਹੈ ਇਹ ਹਿਰਦੇ ਵਿੱਚ,
ਹਾਂ, ਇਹ ਘੱਟ ਵਿੱਚ ਹੈ ਸਿਹਾਰੀ ਨਾਲ ਜੀ। ਹਾਂ, ਜੈ ਜੈ ਘਟ ਸਿਮਰੋ ਰਾਮ।
ਹਾਂ ਘੱਟ ਵਿੱਚ, ਹਿਰਦੇ ਵਿੱਚ।
ਹਾਂਜੀ। ਹੂੰ। ਤਹ ਨਰ ਹਰ ਅੰਤਰ ਨਹੀਂ Nanak ਸਾਚੀ ਮਾਨ।
Nanak ਕਹਿੰਦਾ ਗੱਲ ਸੱਚ ਕਰਕੇ ਮੰਨ ਲੈ, ਬਾਰ ਬਾਰ
ਹੂੰ
ਬਾਰ ਬਾਰ ਸੱਚ ਕਰਕੇ ਮੰਨਣ ਨੂੰ ਕਹਿੰਦੀ ਹੈ ਬਾਣੀ।
ਹੂੰ
ਫੇਰ ਵੀ ਅਸੀਂ ਮੰਨ ਨਹੀਂ ਰਹੇ ਬਾਣੀ ਨੂੰ ਸੱਚ ਕਰਕੇ, ਕੀ ਕੀਤਾ ਜਾਵੇ?
ਹੂੰ ਹੂੰ।
ਹਾਂ।